ਇੱਕ ਕਹਾਵਤ ਸਭ ਨੇ ਸੁਣੀ ਹੋਈ ਆ ਕਿ ਘਰ ਦਾ ਭੇਤੀ ਲੰਕਾ ਢਾਏ। ਤੁਹਾਨੂੰ ਅੱਜ ਇਹਦਾ ਪ੍ਰੋਪਰ ਵਿਸਤਾਰ ਨਾਲ ਸਮਝਾਉਣਾ ਇਹਦਾ ਮਤਲਬ ਕੀ ਆ। SIS ਦੇ ਫਾਲਤੇ ਬਹੁਤ ਭੈਣ ਭਰਾਵਾਂ ਨੂੰ ਆਏ ਹੋਏ ਆ। ਤੁਹਾਨੂੰ ਸਭ ਨੂੰ ਪਤਾ ਕਿ SIS ਦਾ ਫਾਲਤਾ ਆਉਣ ਕਰਕੇ ਕੰਟਰੀ ਆਊਟ ਦੀਆਂ ਮੇਲਾਂ ਬਹੁਤ ਜ਼ਿਆਦਾ ਭੈਣ ਭਰਾਵਾਂ ਨੂੰ ਆਉਂਦੀਆਂ ਪਈਆਂ ਆ। ਅਵੈਰੋ ਦੇ ਵਿੱਚ ਇੱਕ ਨੇੜੇ ਪਿੰਡ ਲੱਗਦਾ ਆ, ਉੱਥੇ ਸਾਈਕਲਾਂ ਦੀ ਫੈਕਟਰੀ ਆ। ਜਿਹੜੇ ਅਵੈਰੋ ਦੇ ਵਿੱਚ ਰਹਿੰਦੇ ਆ, ਸਭ ਨੂੰ ਪਤਾ ਹੋਣਾ ਕਿ ਸਾਈਕਲਾਂ ਦੀ ਫੈਕਟਰੀ ਉੱਥੇ ਹੈਗੀ ਆ। ਇੱਕ ਭਰਾ ਉੱਥੇ ਕੰਮ ਕਰਦਾ ਸੀਗਾ, ਕਹਿੰਦਾ ਭਾਜੀ ਮੇਰਾ ਨਾਮ ਨਾ ਸ਼ੇਅਰ ਕਰਿਓ, ਚਲੋ ਘਰ ਤੱਕ ਗੱਲ ਪਹੁੰਚ ਜੂਗੀ। ਪਰਿਵਾਰਕ ਮੈਂਬਰ ਕਿੰਨੀ ਵਿਚਾਰਾ ਸਟ੍ਰੈਸ 'ਚ ਬੈਠਾ ਆ ਕਿ ਘਰਦਿਆਂ ਸੋਚਦੇ ਆ ਕਿ ਸਾਡਾ ਮੁੰਡਾ ਪੱਕਾ ਹੋ ਜਾਊਗਾ, ਪਰ ਪਰਿਵਾਰਕ ਮੈਂਬਰਾਂ ਨੂੰ ਇਹ ਗੱਲ ਪਤਾ ਨਹੀਂ ਕਿ ਉਹਦਾ SIS 'ਚ ਨਾਂ ਆਇਆ, ਕਾਰਡ ਹਾਲੇ ਮਿਲਦਾ ਨਹੀਂ ਪਿਆ। ਤੇ ਉਹਨੇ ਮੈਨੂੰ ਇਹ ਗੱਲ ਸ਼ੇਅਰ ਕੀਤੀ ਕਿ ਭਾਜੀ ਮੈਨੂੰ SIS ਦਾ ਮੇਲ ਆਈ ਆ ਕਿ SIS ਨਾਂ ਕਲੀਅਰ ਕਰੋ, ਨਹੀਂ ਹੁੰਦਾ ਪਿਆ ਤੇ 20 ਦਿਨ ਦੇ ਵਿੱਚ ਵਿੱਚ ਤੁਸੀਂ ਕੰਟਰੀ ਛੱਡ ਕੇ ਜਾ ਸਕਦੇ ਆ। ਕਹਿੰਦਾ ਮੈਨੂੰ ਸ਼ਾਮੀਂ ਮੇਲ ਆਈ ਆ, ਨਾਲ ਮੇਰੇ ਰੂਮਮੇਟ ਰਹਿੰਦੇ ਆ, ਇੱਕੋ ਫੈਕਟਰੀ 'ਚ ਕੰਮ ਕਰਦੇ ਆ। ਮੈਂ ਉਹਨਾਂ ਨੂੰ ਇਹ ਗੱਲ ਕਹੀ ਆ ਕਿ ਮੈਨੂੰ ਕੰਟਰੀ ਆਊਟ ਦੀ ਮੇਲ ਆ ਗਈ ਆ, ਪਤਾ ਨਹੀਂ ਕੀ ਬਣਨਾ ਕੀ ਨਹੀਂ ਬਣਨਾ। ਜੇ ਕੁਛ ਇੱਦਾਂ ਹੈਪਨ ਹੋ ਜਾਂਦਾ ਆ ਤੇ ਪਿੱਛੇ ਜੋ ਵੀ ਸਿਸਟਮ ਚੱਲਦਾ ਪਿਆ ਮਾੜੀ ਦੇਖ ਰੇਖ ਕਰ ਲਈਓ, ਕਿਤੇ ਵੀ ਤੁਹਾਡੀ ਲੋੜ ਪੈ ਸਕਦੀ ਮੈਨੂੰ, ਤੇ ਮੇਰੇ ਲਿੰਕ 'ਚ ਰਹੀਓ। ਇੱਕ ਭਰਾ ਸਮਝ ਕੇ ਉਹ ਤੇ ਉਹਨਾਂ ਮੁੰਡਿਆਂ ਤੇ ਯਕੀਨ ਕੀਤਾ। ਚਲੋ ਫੈਕਟਰੀ ਸਵੇਰੇ ਕੰਮ ਤੇ ਗਏ, ਉਹਨਾਂ ਨੇ ਜਦ ਦਾਤੀ ਹੱਥ 'ਚ ਫੜੀ ਸੀ, ਜੜ੍ਹਾਂ ਦੇ ਵਿੱਚ ਨਾਲੇ ਫੇਰਤੀ। ਘਰ ਦਾ ਭੇਤੀ ਲੰਕਾ ਢਾਏ, ਉੱਦਾਂ ਢਹਿਣੀ ਨਹੀਂ ਸੀਗੀ। ਕੰਟਰੀ ਆਊਟ ਆ ਗਿਆ। ਉਹ ਗਿਆ ਮਾਲਕ ਦੇ ਕੋਲ, ਦੂਜਾ ਪਰਸਨ, ਉਹ ਦੇਖਿਆ ਕਿ ਉਹ ਕੰਮ ਕਰਦਾ ਪਿਆ ਆ। ਮਾਲਕ ਨੂੰ ਜਾ ਕੇ ਦੱਸਣ ਲੱਗ ਪਿਆ, ਸਿਆਣਾ ਬਣਨ ਲੱਗ ਪਿਆ, ਜਿਹਨੂੰ ਪਾਲਿਸ਼ ਕਹਿੰਦੇ ਪਾਲਿਸ਼ ਮਾਰਨ ਲੱਗ ਪਿਆ ਕਿ ਇਹ ਪਰਸਨ ਇੰਡੀਅਨ ਆਪਣੇ ਕੰਮ ਕਰਦਾ ਫੈਕਟਰੀ ਦੇ ਵਿੱਚ, ਇਹਨੂੰ ਕੰਟਰੀ ਆਊਟ ਦੀ ਮੇਲ ਆ ਗਈ ਆ, ਇਹਨੂੰ ਕਦੀ ਵੀ ਚੈੱਕ ਕਰ ਸਕਦੇ ਆ। ਮਾਲਕ ਨੂੰ ਡਰਾਤਾ ਤੇ ਕਦੀ ਵੀ ਕੋਈ ਵੀ ਹੈਪਨ ਹੋ ਸਕਦਾ। ਇਹਦੇ ਕੋਲ ਇਸ ਟਾਈਮ ਡਾਕੂਮੈਂਟ ਹੈ ਨਹੀਂ ਗੇ, ਇਹਨੂੰ ਆਈਮਾ ਵਾਲਿਆਂ ਨੇ ਮੇਲ ਭੇਜਤੀ ਆ ਕਿ 20 ਦਿਨ ਦੇ ਵਿੱਚ ਤੁਸੀਂ ਕੰਟਰੀ ਛੱਡ ਦਿਓ। ਮਾਲਕ ਨੂੰ ਤਾਂ ਟੈਨਸ਼ਨ ਪੈ ਗਈ। ਤੁਹਾਨੂੰ ਸਭ ਨੂੰ ਪਤਾ ਕਿਹੜਾ ਬੰਦਾ ਚਾਹੁੰਦਾ ਆ ਕਿ ਮੈਂ ਪ੍ਰੋਬਲਮ ਦੇ ਵਿੱਚ ਪੈ ਜਾਵਾਂ। ਮਾਲਕ ਨੂੰ ਆਪਾਂ ਇਹ ਕਹਿ ਦਾਂਗੇ ਕਿ ਸਾਨੂੰ ਆਹ ਪੇਪਰ ਤੇ ਸਾਡਾ ਡਾਕੂਮੈਂਟ ਘੱਟ ਆ, ਸਾਨੂੰ ਡਿਕਲੇਰੇਸ਼ਨ ਦੇ ਦੇ, ਸਾਨੂੰ ਕੰਮ ਦਾ ਕੰਟਰੈਕਟ ਦੇ ਦੇ, ਸਾਨੂੰ ਆਹ ਦੇ ਦੇ, ਉਹਨੇ ਦੇ ਦੇਣੇ, ਡਾਕੂਮੈਂਟ ਪੂਰੇ ਕਰ ਦੇਣੇ ਆ। ਉਹ ਕਹਿੰਦਾ ਤੁਸੀਂ ਆਪਣੇ ਡਾਕੂਮੈਂਟ ਪੂਰੇ ਕਰੋ। ਸਿੱਧਾ ਮੁੰਡਾ ਕੰਮ ਕਰਦਾ ਸੀ, ਸਾਈਕਲ ਦਾ ਸਮਾਨ ਪਾਰਟ ਬਣਦੇ ਪਏ ਸੀ, ਉੱਥੇ ਮਸ਼ੀਨ ਤੇ ਆ ਗਿਆ। ਕਹਿੰਦਾ ਉਹਦਾ ਨਾਮ ਲਿਆ, ਚਲੋ ਕੋਈ ਵੀ ABC। ਕਹਿੰਦਾ ਤੂੰ ਸਵੇਰੇ ਮਾਰਨਿੰਗ ਤੋਂ ਮੇਰਾ ਭਰਾ ਕੰਮ ਤੇ ਨਹੀਂ ਆਉਣਾ। ਕਹਿੰਦਾ ਸਰ ਕੀ ਗੱਲ ਹੋ ਗਈ ਆ? ਕਹਿੰਦਾ ਤੈਨੂੰ ਕੰਟਰੀ ਆਊਟ ਦੀ ਮੇਲ ਆਈ ਆ ਤੇ 20 ਦਿਨ ਚ ਕੰਟਰੀ ਛੱਡਣ ਨੂੰ ਕਿਹਾ ਤੈਨੂੰ, ਤੇ ਮੈਂ ਨਹੀਂ ਚਾਹੁੰਦਾ ਤੈਨੂੰ ਕੋਈ ਇੱਥੇ ਚੈੱਕ ਕਰਨ ਆਵੇ, ਤੈਨੂੰ ਮੇਲ ਆਉਣ ਦੇ ਬਾਵਜੂਦ ਕੱਲ੍ਹ ਨੂੰ ਮੈਂ ਨਹੀਂ ਚਾਹੁੰਦਾ ਕਿ ਅਸੀਂ ਪ੍ਰੋਬਲਮ ਦੇ ਵਿੱਚ ਪੈ ਜਾਈਏ। ਤੁਹਾਨੂੰ ਸਭ ਨੂੰ ਪਤਾ ਕਿਸੇ ਦੇ ਕਰਕੇ ਕੋਈ ਵੀ ਪ੍ਰੋਬਲਮ 'ਚ ਨਹੀਂ ਪੈਂਦਾ ਹੁੰਦਾ। ਸਿਰਫ ਇਹਨਾਂ ਲੋਕਾਂ ਨੂੰ ਜਿਹੜੇ ਫੈਕਟਰੀ ਦੇ ਮਾਲਕ ਆ, ਇਹਨਾਂ ਨੂੰ ਕੰਮ ਤੱਕ ਮਤਲਬ ਆ, ਬਾਕੀ ਤੁਹਾਡੇ ਨਾਲ ਕੀ ਹੁੰਦਾ ਕੀ ਨਹੀਂ ਹੁੰਦਾ ਇਹਨਾਂ ਨੂੰ ਕੁਛ ਮੈਟਰ ਨਹੀਂਗਾ। ਜੇ ਤੁਸੀਂ ਕੋਈ ਡਾਕੂਮੈਂਟ ਦੀ ਮੰਗ ਕਰੋਗੇ, ਹੱਦ ਵੱਧ ਤੁਹਾਨੂੰ ਡਾਕੂਮੈਂਟ ਪ੍ਰੋਵਾਈਡ ਕਰ ਸਕਦੇ ਆ। ਕਹਿੰਦਾ ਭਾਜੀ ਮੈਨੂੰ ਤਾਂ ਮੇਲ ਰਾਤੀਂ ਆਈ ਆ ਸਰ, ਕਿ ਮੈਂ ਤਾਂ ਕਿਸੇ ਨਾਲ ਗੱਲ ਵੀ ਨਹੀਂ ਕੀਤੀ ਹਾਲੇ ਤੱਕ, ਤੁਹਾਨੂੰ ਕਿਹਨੇ ਕਹਿ ਦਿੱਤਾ ਆ? ਕਹਿੰਦਾ ਤੁਹਾਡੇ ਬ੍ਰਦਰ ਜਿਹੜੇ ਨਾਲ ਆਉਂਦੇ ਆ ਮੁੰਡੇ ਤੇਰੇ, ਉਹਨਾਂ ਨੇ ਮੈਨੂੰ ਦੱਸਿਆ ਆਫਿਸ 'ਚ ਆ ਕੇ ਕਿ ਇਹਨੂੰ ਕੰਟਰੀ ਆਊਟ ਦੀ ਮੇਲ ਆ ਗਈ ਆ, ਇਹਨੂੰ 20 ਦਿਨ ਦੇ ਵਿੱਚ ਕੰਟਰੀ ਛੱਡ ਕੇ ਜਾਣਾ ਪੈਣਾ ਆ। ਉਹਨੇ ਮੂੰਹ ਘੁਮਾ ਕੇ ਇੱਦਾਂ ਉਹਦੇ ਵੱਲ ਦੇਖਿਆ, ਉਹ ਨਾਲ ਹੀ ਆਪਣੀ ਮਸ਼ੀਨ ਤੇ ਲੱਗ ਗਿਆ ਫਟਾਫਟ। ਕਹਿੰਦਾ ਕੋਈ ਨਾ ਸਰ। ਉਹਨੇ ਆਪਣਾ ਬੈਗ ਚੱਕਿਆ, ਦੁਪਹਿਰ ਦੀ ਰੋਟੀ ਵੀ ਵੇਟ ਨਹੀਂ ਕੀਤੀ, ਉਹ ਘਰੇ ਚਲ ਗਿਆ।
ਉਹਦਾ ਨਾਲ ਹੀ ਮੈਨੂੰ ਫੋਨ ਆਇਆ ਕਿ ਭਾਜੀ, ਮੇਰਾ ਪਰਿਵਾਰਕ ਮੈਂਬਰ ਇੰਨੇ ਕੁ ਸੈਂਸਿਟਿਵ ਹਾਲਾਤ ਚੱਲਦੇ ਆ ਪਰਿਵਾਰ ਦੇ ਕਿ ਮੇਰਾ ਖਰਚਾ ਇੱਥੋਂ ਚੱਲਦਾ ਸੀ, ਮੈਂ ਹੁਣ ਵਕੀਲ ਹਾਇਰ ਕਰਨਾ ਸੀ, ਆਹ ਮਹੀਨੇ ਸੈਲਰੀ ਆਣੀ ਸੀ ਤਾਂ ਮੈਂ ਵਕੀਲ ਜਾ ਕੇ ਹਾਇਰ ਕਰਨਾ ਸੀ, ਮੇਰੇ ਕੋਲ ਪੈਸੇ ਵੀ ਹੈ ਨਹੀਂ ਗੇ। ਕਿ ਪਲੀਜ਼ ਭਾਜੀ ਇੱਕ ਵੀਡੀਓ ਪਾ ਦਿਓ ਕਿ ਕਿਸੇ ਵੀ ਭੈਣ ਭਰਾ ਨੂੰ SIS ਦੀ ਪ੍ਰੋਬਲਮ ਦਾ ਫਾਲਟ ਆਉਂਦਾ ਆ, ਕੰਟਰੀ ਆਊਟ ਦੀ ਮੇਲ ਆਉਂਦੀ ਆ, ਕਿਸੇ ਵੀ ਯਾਰ ਦੋਸਤ ਨਾਲ, ਕਿਸੇ ਵੀ ਨੇੜੇ ਦੇ ਕਿਸੇ ਬੰਦੇ ਨਾਲ ਨਾ ਕੋਈ ਗੱਲ ਸ਼ੇਅਰ ਕਰੇ ਜਿਹੜਾ ਤੁਹਾਡੀ ਫੈਕਟਰੀ 'ਚ ਸੇਮ ਕੰਮ ਕਰਦਾ ਹੋਵੇ। ਕੱਲ੍ਹ ਨੂੰ ਉਹ ਫੈਕਟਰੀ ਦੇ ਵਿੱਚ ਆ ਕੇ ਮਾਲਕ ਨੂੰ ਕਹਿ ਦਿੰਦੇ ਆ, ਪੁਰਤਗੇਸ਼ੀ ਇਦਾਂ ਦੇ ਆ ਕਿ ਕਿਸੇ ਪ੍ਰੋਬਲਮ 'ਚ ਫਸਣਾ ਨਹੀਂ ਚਾਹੁੰਦੇ। ਇਸ ਕਰਕੇ ਕਹਿੰਦਾ ਭਾਈ ਮਾਲਕ ਨੇ ਮੈਨੂੰ ਜਵਾਬ ਦੇ ਦਿੱਤਾ ਕਿ ਜਦੋਂ ਤੇਰੇ ਕੋਲ ਕੋਈ ਡਾਕੂਮੈਂਟ ਪੂਰੇ ਪ੍ਰੋਪਰ ਹੋਣਗੇ ਤਾਂ ਮੇਰੇ ਕੋਲ ਕੰਮ ਤੇ ਆ ਜੀਂ। ਮੈਨੂੰ 3 ਸਾਲ ਹੋ ਗਏ ਕਹਿੰਦਾ ਕੰਮ ਕਰਦੇ ਨੂੰ ਉੱਥੇ, ਪਰ 1 ਮਿੰਟ 'ਚ ਭਾਈ ਮੈਨੂੰ ਕੰਮ ਤੋਂ ਜਵਾਬ ਦੇ ਦਿੱਤਾ। ਕਹਿੰਦਾ ਜੇ ਤੈਨੂੰ ਕਿਸੇ ਡਾਕੂਮੈਂਟ ਦੀ ਲੋੜ ਆ, ਕੰਮ ਦੇ ਕੰਟਰੈਕਟ ਦੀ ਲੋੜ ਆ, ਡਿਕਲੇਅਰੈਂਸ ਦੀ ਲੋੜ ਆ, ਉਹ ਮੇਰੇ ਤੋਂ ਲੈ ਲਈਂ, ਪਰ ਜਦੋਂ ਤੇਰੇ ਕੋਲ ਕੋਈ ਆਪਣਾ ਵਕੀਲ ਹਾਇਰ ਹੋ ਗਿਆ, ਤੇਰਾ ਕੋਈ ਪ੍ਰੋਸੈਸ ਦਾ ਹੱਲ ਨਿਕਲ ਗਿਆ, ਫੇਰ ਕੰਮ ਤੇ ਆ ਜੀਂ, ਅਦਰਵਾਈਜ਼ ਤੈਨੂੰ ਸਾਡੇ ਵੱਲੋਂ ਜਵਾਬ ਆ। ਇਸ ਕਰਕੇ ਇਹੀ ਗੱਲਾਂ ਕਰਕੇ ਕਹਿੰਦੇ ਆ, ਘਰ ਦਾ ਭੇਤੀ ਲੰਕਾ ਢਾਏ, ਮਿੰਟ ਲਾਉਂਦੇ ਆ ਦਾਤੀ ਜੜ੍ਹਾਂ 'ਚ ਫੇਰਨ ਨੂੰ। ਇੱਦਾਂ ਦੇ ਬੰਦੇ ਤੋਂ ਬਚ ਕੇ ਰਿਹਾ ਕਰੋ। ਤੁਹਾਡੇ ਨੇੜੇ ਵਾਲੇ ਕੋਈ ਵੀ ਇੱਦਾਂ ਪਰਸਨ ਹੈਗਾ ਆ ਜਿਹੜੇ ਤੁਹਾਡੀ ਪਰਸਨਲ ਗੱਲ ਕਿਸੇ ਵੀ ਮੈਟਰ ਤੇ ਲਿਆ ਕੇ ਤੁਹਾਡੀ ਗੱਲ ਲੀਕ ਕਰ ਸਕਦਾ ਆ। ਜ਼ਰੂਰੀ ਨਹੀਂ ਇਹ SIS ਦੀ ਪ੍ਰੋਬਲਮ ਆ, ਕੰਟਰੀ ਆਊਟ ਦਾ ਮੇਲ ਆਈ ਸੀ ਤੇ ਉਹਨੇ ਜਾ ਕੇ ਦੱਸਤੀ ਮਾਲਕ ਨੂੰ, ਪਰ ਇੱਦਾਂ ਦੇ ਬੰਦੇ ਵੀ ਨਾਲ ਕਈ ਵਾਰੀ ਹੁੰਦੇ ਆ ਕਿ ਰਹਿੰਦੀ ਜ਼ਿੰਦਗੀ ਤੱਕ ਬੰਦੇ ਨੂੰ ਪਜ਼ਲ ਕਰਕੇ ਰੱਖ ਦਿੰਦੇ ਆ ਕਿ ਆਉਣ ਵਾਲਾ ਟਾਈਮ ਸਾਰਾ ਫਿਊਚਰ ਜਿਹੜਾ ਖਰਾਬ ਕਰ ਦਿੰਦੇ ਆ। ਇੱਦਾਂ ਦੇ ਸੀਕਰਟ ਕਈ ਵਾਰੀ ਲੋਕਾਂ ਨਾਲ ਸ਼ੇਅਰ ਕਰ ਦਿੰਦੇ ਆ। ਬਾਕੀ ਪਲੀਜ਼ ਇਹ ਵੀਡੀਓ ਸ਼ੇਅਰ ਕਰ ਦਿਓ। ਜਿਹੜੇ ਜਿਹੜੇ ਮੇਰੇ ਭੈਣ ਭਰਾ SIS ਦੇ ਫਾਲਟ ਤੇ ਆਉਂਦੇ ਆ, ਉਹ ਗੱਲ ਸਿਰਫ ਆਪਣੇ ਦਿਲ 'ਚ ਰੱਖਣ। ਜਿਨ੍ਹਾਂ ਨੂੰ ਕੰਟਰੀ ਆਊਟ ਦੀਆਂ ਮੇਲਾਂ ਆਈਆਂ ਆ, ਕਿਸੇ ਨਾਲ ਗੱਲ ਸ਼ੇਅਰ ਕਰਕੇ ਆਉਣ ਵਾਲੀ ਲਾਈਫ ਆਪਣੇ ਨਾ ਪ੍ਰੋਬਲਮ ਦੇ ਵਿੱਚ ਪਾਈਓ। ਸੇਮ ਆਪਣੀ ਗੱਲ ਆਪਣੇ ਕੋਲ ਰੱਖਿਓ, ਤੁਹਾਡੇ ਉੱਤੇ ਕੁਝ ਵੀ ਸੇਫ ਨਹੀਂਗਾ। ਤੁਸੀਂ ਕਿਸੇ ਨਾਲ ਗੱਲ ਸ਼ੇਅਰ ਕਰੋਗੇ, ਤੁਹਾਡੀ ਕੱਲ੍ਹ ਨੂੰ ਗੱਲ ਕਿਤੇ ਦੀ ਕਿਤੇ ਨਿਕਲ ਸਕਦੀ ਆ। ਬਾਕੀ ਸਾਰੇ ਮੇਰੇ ਭੈਣ ਭਰਾ ਜੁੜ ਕੇ ਬੇਨਤੀ ਆ, ਜੇ ਕੋਈ ਪਰਦੇਸਾਂ ਦੇ ਵਿੱਚ ਤੁਹਾਨੂੰ ਆਪਣਾ ਸਮਝ ਕੇ ਦਿਲ ਦੇ ਦੁੱਖ ਦੱਸਦਾ ਆ, ਕਿਸੇ ਦੀ ਗੱਲ ਕਿਸੇ ਨਾਲ ਸ਼ੇਅਰ ਨਾ ਕਰਿਆ ਕਰੋ।